ਬੋਲੇ ਰਾਮ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਸਭੈ ਘਟ ਰਾਮ ਬੋਲੇ, ਰਾਮ ਬੋਲੇ, ਰਾਮ ਬੋਲੇ। ਏਕਲ ਮਾਟੀ ਕੁੰਚਰ ਚੀਟੀ, ਏਕਲ ਮਾਟੀ ਕੁੰਜਰ ਚੀਟੀ, ਭਾਜਨ ਹੈ ਬਹੁ ਨਾਨਾ ਰੇ, ਭਾਜਨ ਹੈ ਬਹੁ ਨਾਨਾ ਰੇ। ਏਕਲ ਮਾਟੀ ਕੁੰਜਰ ਚੀਟੀ, ਭਾਜਨ ਹੈ ਬਹੁ ਨਾਨਾ ਰੇ, ਭਾਜਨ ਹੈ ਬਹੁ ਨਾਨਾ ਰੇ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਭੈ ਘਟ ਰਾਮ ਬੋਲੇ, ਰਾਮ ਬੋਲੇ। ਅਸਥਾਵਰ ਜੰਗਮ ਕੀਟ ਪਤੰਗਮ, ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ, ਘਟ ਘਟ ਰਾਮ ਸਮਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। ਸਭੈ ਘਟ ਰਾਮ ਬੋਲੇ, ਰਾਮ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਭੈ ਘਟ ਰਾਮ ਬੋਲੇ। ਏਕਲ ਚਿੰਤਾ ਰਾਖ ਅਨੰਤਾ, ਏਕਲ ਚਿੰਤਾ ਰਾਖ ਅਨੰਤਾ, ਔਰ ਤਜੋ ਸਭ ਆਸਾ ਰੇ, ਔਰ ਤਜੋ ਸਭ ਆਸਾ ਰੇ। ਏਕਲ ਚਿੰਤਾ ਰਾਖ ਅਨੰਤਾ, ਏਕਲ ਚਿੰਤਾ ਰਾਖ ਅਨੰਤਾ, ਔਰ ਤਜੋ ਸਭ ਆਸਾ ਰੇ।
ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਭੈ ਘਟ ਰਾਮ ਬੋਲੇ। ਪ੍ਰਣਵੈ ਨਾਮਾ ਪ੍ਰਣਵੈ ਨਾਮਾ ਭੈ ਨਿਹ ਕਾਮਾ, ਪ੍ਰਣਵੈ ਨਾਮਾ ਭੈ ਨਿਹ ਕਾਮਾ, ਕੋ ਠਾਕੁਰ ਕੋ ਦਾਸਾ ਰੇ, ਕੋ ਠਾਕੁਰ ਕੋ ਦਾਸਾ ਰੇ। ਪ੍ਰਣਵੈ ਨਾਮਾ ਪ੍ਰਣਵੈ ਨਾਮਾ ਭੈ ਨਿਹ ਕਾਮਾ, ਭੈ ਨਿਹ ਕਾਮਾ, ਕੋ ਠਾਕੁਰ ਕੋ ਦਾਸਾ ਰੇ, ਕੋ ਠਾਕੁਰ ਕੋ ਦਾਸਾ ਰੇ। ਸਭੈ ਘਟ ਰਾਮ ਬੋਲੇ, ਰਾਮ ਬੋਲੇ, ਰਾਮ ਬੋਲੇ, ਰਾਮ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਭੈ ਘਟ ਰਾਮ ਬੋਲੇ, ਰਾਮ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਭੈ ਘਟ ਰਾਮ ਬੋਲੇ, ਰਾਮ ਬੋਲੇ, ਰਾਮ।
ਭਾਈ ਜੀ, ਸੁਰਜੀਤ ਪਾਤਰ ਜੀ ਦੇ ਪਹੁੰਚੇ ਹੋ ਅੱਜ ਸੰਸਕਾਰ ਤੇ, ਕਿੰਨਾ
ਚਲਾਣਾ ਹੋਇਆ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਹੀ ਅ, ਅਫਸੋਸ ਵਾਲੀ ਗੱਲ ਹੈਗੀ ਹੈ ਕਿ ਅੱਜ ਉਹਨਾਂ ਦੇ ਅੰਤਿਮ ਦਰਸ਼ਨ ਕੀਤੇ ਨੇ ਇੱਕ ਉਸ ਮਿੱਤਰ ਦੇ, ਉਸ ਸੱਜਣ ਦੇ, ਅ, ਜਿਹਦੇ ਨਾਲ ਤੁਹਾਡੀ ਬੇਸ਼ੁਮਾਰ ਨੇੜਤਾ ਹੋਵੇ। ਅਤੇ ਏਟੀ ਸਿਕਸ ਤੋਂ ਲੈ ਕੇ ਹੁਣ ਤੱਕ ਅਸੀਂ ਨਿਰੰਤਰ ਇੱਕ ਦੂਜੇ ਪ੍ਰਤੀ ਮਿਲਦੇ ਰਹੇ, ਇੱਕ ਦੂਜੇ ਪ੍ਰਤੀ ਅ, ਖੜ੍ਹਦੇ ਰਹੇ ਅਤੇ ਬੜਾ ਇਕੱਠਿਆਂ ਨੇ ਬਹੁਤ ਕੰਮ ਕੀਤਾ। ਅਤੇ ਇਸ ਤਰ੍ਹਾਂ ਤੁਰ ਜਾਣਾ ਕਦੇ ਸੋਚਿਆ ਵੀ ਨਹੀਂ ਸੀ ਕੋਈ ਪਾਤਰ ਸਾਹਿਬ ਦਾ ਇਸ ਤਰ੍ਹਾਂ ਰੁਖਸਤ ਹੋ ਜਾਣਾ। ਬਹੁਤ ਹੀ
ਕੋਈ ਮੂਮੈਂਟ ਕਿੱਦਾਂ ਦੇ ਯਾਦ ਕਰਦੇ ਸੀ ਜਦੋਂ ਇਕੱਠੇ ਹੁੰਦੇ ਸੀ, ਕਿੱਦਾਂ ਦਾ ਸੀ?
ਬੜੀਆਂ ਮੂਵਮੈਂਟਸ ਨੇ। ਖਿਆਮ ਸਾਹਿਬ ਨਾਲ ਅਸੀਂ ਇਕੱਠਿਆਂ ਨੇ ਇੱਕ ਦਰਦ ਕਹਿਣ ਦਰਵੇਸ਼ ਕੈਸੇਟਸ ਕੀਤੀ ਅਤੇ ਉਸ ਤੋਂ ਮਗਰੋਂ ਭਾਜੀ ਜਗਜੀਤ ਸਿੰਘ ਨੂੰ ਅਸੀਂ ਇਕੱਠਿਆਂ ਬੰਬਈ ਮਿਲਣ ਗਏ, ਇੱਛਾ ਵੱਲ ਕੈਸੇਟ ਕੀਤੀ। ਅਤੇ ਉਸ ਤੋਂ ਬਾਅਦ ਤਾਂ ਅਨੇਕਾਂ ਹੀ ਯਾਦਾਂ ਨੇ ਪਾਤਰ ਸਾਹਿਬ ਨਾਲ ਜੁੜੀਆਂ ਹੋਈਆਂ ਅਤੇ ਕਿਹਦਾ ਕਿਹਦਾ ਨਾਂ ਲਵਾਂ। ਅਤੇ ਅੱਜ ਉਹ ਇਸ ਫਾਨੀ ਸੰਸਾਰ ਨੂੰ ਛੱਡ ਕੇ ਅੰਤਮ ਵਿਦਾਇਗੀ ਦੇਣ ਦੇ ਲਈ ਬਹੁਤ ਮਾਣਯੋਗ ਤੇ ਸਨਮਾਨਯੋਗ ਸ਼ਖਸੀਅਤ ਇੱਥੇ ਪਹੁੰਚੀਆਂ ਨੇ। ਸੀ ਐਮ ਸਾਹਿਬ ਵੀ ਪਹੁੰਚੇ ਨੇ, ਹੋਰ ਵੀ ਲੋਕ ਪਹੁੰਚੇ ਨੇ ਤੇ ਮੁੜ ਕੇ ਪਾਤਰ ਨੇ ਨਹੀਂ ਜੰਮਣਾ ਤੇ ਉਹਨਾਂ ਦੀਆਂ ਲਿਖਤਾਂ ਤੇ ਉਹਨਾਂ ਦਾ ਕੰਮ ਹਮੇਸ਼ਾ ਬੋਲਦਾ ਰਹੂਗਾ।